ਰਹੇ ਨੇ। ਖਾਲਸਾਈ ਜਾਹੋ ਜਲਾਲ ਦੇਖਣ ਨੂੰ ਮਿਲ ਰਿਹਾ ਏ ਤੇ ਚਾਰੇ ਪਾਸੇ ਰੌਣਕਾਂ ਨੇ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਮਨਾਈ ਜਾ ਰਹੀ ਹੈ। ਸਿੱਖ ਸੰਗਤਾਂ ਇਤਿਹਾਸ ਜਾਣ ਰਹੀਆਂ ਨੇ, ਇਤਿਹਾਸ ਜਾਣ ਕੇ ਮਾਣ ਵੀ ਮਹਿਸੂਸ ਕਰ ਰਹੀਆਂ ਨੇ। ਦੇਸ਼ ਹੀ ਨਹੀਂ, ਵਿਦੇਸ਼ ਦੇ ਵਿੱਚੋਂ ਵੀ ਸਿੱਖ ਸੰਗਤਾਂ ਹੁੰਮ ਹੁਮਾ ਕੇ ਇੱਥੇ ਪਹੁੰਚ ਰਹੀਆਂ ਨੇ ਤੇ ਇਸ ਵੇਲੇ ਯੂਕੇ ਤੋਂ ਵੀ ਉਚੇਚੇ ਤੌਰ ਤੇ ਸੰਗਤ ਪਹੁੰਚੀ ਹੋਈ ਹੈ। ਗੱਲਬਾਤ ਵੀ ਕਰਾਂਗੇ ਕਿਵੇਂ ਦਾ ਅਨੁਭਵ ਰਿਹਾ, ਉਚੇਚੇ ਤੌਰ ਤੇ ਇੱਥੇ ਪਹੁੰਚੇ ਹੋਏ ਨੇ। ਸਾਡੇ ਨਾਲ ਨੇ ਇਸ ਵੇਲੇ ਭਾਈ ਸਾਹਿਬ ਭਾਈ ਮਹਿੰਦਰ ਸਿੰਘ ਜੀ ਅਤੇ ਉਹਨਾਂ ਦੇ ਨਾਲ ਹੋਰ ਸਿੰਘ ਜਿਹੜੇ ਇਸ ਵੇਲੇ ਸ਼੍ਰੀ ਅਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਪਹੁੰਚੇ ਹੋਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਕੀ ਫਤਿਹ ਜੀ।
ਆ ਸ਼੍ਰੀ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੇ ਪਹੁੰਚੇ ਹੋ, ਵੱਡੇ ਸਮਾਗਮ ਹੋ ਰਹੇ ਨੇ, ਉਚੇਚੇ ਤੌਰ ਤੇ ਪਹੁੰਚੇ ਹੋ।
ਜੀ ਜੀ
ਸਭ ਤੋਂ ਪਹਿਲਾਂ ਤਾਂ ਕਿਵੇਂ ਦਾ ਅਨੁਭਵ ਰਿਹਾ, ਕੀ ਕੁਝ ਮਕਸਦ ਰਿਹਾ, ਉਚੇਚੇ ਤੌਰ ਤੇ ਤੁਸੀਂ ਆਏ ਹੋ?
ਜੋ ਅਸੀਂ ਕਹੀਏ ਕਿ ਸਾਡੇ ਗੁਰੂ ਮਹਾਰਾਜ ਨੇ ਜੋ ਲਾਸਾਨੀ ਵਿਰਸਾ ਸਾਨੂੰ ਸਿੱਖਾਂ ਨੂੰ ਬਖਸ਼ਿਆ, ਦੁਨੀਆ 'ਚ ਕਿਸੇ ਨੇ ਨਹੀਂ ਬਖਸ਼ ਬਖਸ਼ਿਆ, ਨਾ ਬਖਸ਼ ਸਕਣਾ ਕਿਸੇ ਨੂੰ। ਸਾਨੂੰ ਉਹ ਜਿਹੜਾ ਵਿਰਸਾ ਹੈ, ਅੰਦਰ ਝਾਤੀ ਮਾਰ ਕੇ ਦੇਖਣੀ ਚਾਹੀਦੀ, ਅਸੀਂ ਉਹਨੂੰ ਸੰਭਾਲ ਰਹੇ ਹਾਂ ਕਿ ਨਹੀਂ। ਪਾਤਸ਼ਾਹ ਦਾ ਐਡਾ ਵੱਡਾ ਵਿਰਸਾ ਹੈ। ਆਪਾਂ ਜਾਣਦੇ ਹਾਂ, ਮਹਾਰਾਜ ਕਹਿੰਦੇ ਨੇ, ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਢੀਠ, ਵਿਛੜਿਆ ਮੇਲੇ ਪ੍ਰਭੂ ਹਰ ਦਰਗਾਹ ਕਾ ਬਸੀਠ। ਬਸੀਠ ਵਕੀਲ ਹੁੰਦਾ, ਦਰਗਾਹ ਦੇ ਵਿੱਚ ਸਾਨੂੰ ਹੱਥ ਫੜ ਕੇ ਅੱਗੇ ਕਰ ਦਿੰਦਾ। ਹਰ ਨਾਮੋ ਮੰਤਰ ਦੜਾਇਂਦਾ ਕੱਟੇ ਹਉਮੈ ਰੋਗ, ਨਾਨਕ ਸਤਿਗੁਰ ਤਿਨਾ ਮਿਲਾਇਆ ਜਿਨ੍ਹਾਂ ਧੁਰੇ ਪਿਆ ਸੰਜੋਗ। ਐਡਾ ਵੱਡਾ ਵਿਰਸਾ ਹੈ ਸਾਡਾ। ਪਤਾ ਲੱਗਿਆ ਕਿ ਪਚਾਨਵੇਂ ਦਿਨ ਲੱਗੇ ਨੇ, ਅਸਾਮ ਤੋਂ ਆਏ ਨੇ ਪਾਤਸ਼ਾਹ। ਹਾਂਜੀ, ਕਿੰਨੀਆਂ ਸਟੇਟਾਂ ਤੋਂ ਹੁੰਦੇ ਹੋਏ ਇਹ ਸਾਰੀ ਦੁਨੀਆ ਦੇ ਵਿੱਚ, ਕਿਉਂਕਿ ਅਲੌਕਿਕ ਗੱਲ ਹੋਈ ਹੈ ਤੇ ਆਪਾਂ ਉਹਦੇ ਵਿਰਸੇ ਦੇ ਹੱਕਦਾਰ ਹਾਂ ਜੇ ਅਸੀਂ ਮਹਿਸੂਸ ਕਰੀਏ। ਸੋ ਅਸੀਂ ਇਹੀ ਕਹਿੰਦੇ ਹਾਂ, ਮਹਾਰਾਜ ਵਾਸਤੇ ਅਸੀਂ ਕੀ ਦੇ ਸਕਦੇ ਹਾਂ? ਕੁਛ ਦੇ ਸਕਦੇ ਹੀ ਨਹੀਂ ਸਾਡੇ ਕੋਲ। ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨੀਏ ਪਾਈਏ। ਅਸੀਂ ਹੁਕਮ ਮੰਨੀਏ ਪਾਤਸ਼ਾਹ ਦਾ, ਹੁਕਮ ਮੰਨੀਏ, ਪ੍ਰੇਮ ਦਾ ਖੇਡ ਆ ਉਹਨਾਂ ਦਾ, ਫਿਰ ਕਿਰਪਾ ਕਰਨਗੇ। ਕਿੱਡੀ ਵੱਡੀ ਗੱਲ ਕਹਿਤੀ ਹੈ, ਸਭਨਾ ਜੀਆਂ ਕਾ ਇੱਕੋ ਦਾਤਾ, ਸੋ ਮੈਂ ਵਿਸਰ ਨਾ ਜਾਈ। ਦੋ ਭਾਵ ਨੇ ਕਿ ਮਾਲਕ ਸਾਰਿਆਂ ਦਾ ਦਾਤਾ ਹੈ, ਲੇਕਿਨ ਵੱਡਾ ਭਾਵ ਇੱਕ ਇਹ ਹੈ, ਮੈਨੂੰ ਨਾ ਭੁੱਲੇ, ਮੈਂ ਕਿਸੇ ਨੂੰ ਨਫ਼ਰਤ ਨਾ ਕਰਾਂ, ਕਿਉਂਕਿ ਉਹ ਵੀ ਬਾਪੂ ਹੈ, ਮੇਰਾ ਬਾਪੂ ਹੈ ਤੇ ਉਹਨਾਂ ਦਾ ਵੀ ਬਾਪੂ ਹੈ ਪਿਆਰ ਵਾਲਾ। ਸੋ ਆਪ ਜੀ ਨੂੰ ਬਹੁਤ ਬਹੁਤ ਵਧਾਈਆਂ। ਦੇਖੋ ਕਿੰਨੇ ਖੇੜੇ ਨੇ ਹੈ ਮਹਾਰਾਜ ਦੀ ਸ਼ਹੀਦੀ ਜਿਹੜੀ ਹੈ, ਇਸ ਜਿਹਾ ਸਮਾਗਮ ਕਦੇ ਬਣਨਾ ਨਹੀਂ ਹੈ। ਆਪਾਂ ਭਾਗਾਂ ਵਾਲੇ ਹਾਂ ਕਿ ਜੇ ਤੁਰਦੇ ਫਿਰਦੇ ਹਾਂ ਤੇ ਆਪਾਂ ਇਹ ਦਰਸ਼ਨ ਕਰ ਸਕਦੇ ਹਾਂ। ਬਹੁਤ ਬਹੁਤ ਤੁਹਾਡਾ ਧੰਨਵਾਦ
ਕਿਵੇਂ ਦਾ ਅਨੁਭਵ ਰਿਹਾ ਜਦੋਂ ਦਾ ਤੁਸੀਂ ਸਾਰਾ ਜਲੌ ਦੇਖ ਰਹੇ ਹੋ, ਸੰਗਤ ਹੁੰਮ ਹੁਮਾ ਕੇ ਆ ਰਹੀ ਹੈ, ਸਮਾਗਮ ਹੋ ਰਹੇ ਨੇ, ਅਲੱਗ ਤਰੀਕੇ ਦਾ ਇੱਕ ਇਤਿਹਾਸ ਵੀ ਸਿਰਜਿਆ ਜਾ ਰਿਹਾ ਹੈ।
ਜੀ। ਬਿਲਕੁਲ ਸਾਰਾ ਬਹੁਤ ਅਲੌਕਿਕ ਨਜ਼ਾਰੇ ਨੇ, ਪਿਆਰ ਨਾਲ ਸਾਰਿਆਂ ਦੇ ਦਿਲ ਅਸੀਂ ਦੇਖਦੇ ਹਾਂ ਭਰੇ ਹੋਏ ਨੇ ਪਿਆਰ ਨਾਲ। ਲੇਕਿਨ ਸਾਨੂੰ ਬਾਰ-ਬਾਰ ਇਹ ਆਉਂਦਾ ਹੈ, ਅਸੀਂ ਮਾਲਕ ਦੇ ਮਾਲਕ ਦੀ ਇਹ ਸ਼ਹਾਦਤ ਦੇ ਕਦਰਦਾਨ ਹੈਗੇ ਆ। ਅਸੀਂ ਕਦਰ ਕੀਤੀ ਆ, ਦਿਲੋਂ ਕੀਤੀ ਆ, ਹਿਰਦੇ ਤੋਂ, ਤੇ ਜੇ ਨਹੀਂ ਕੀਤੀ ਤਾਂ ਕਰੀਏ। ਇਹ ਕਹਿੰਦੇ
ਸੰਗਤ ਨੂੰ ਕੀ ਅਪੀਲ ਕਰੋਗੇ ਇਸ ਦਿਹਾੜੇ ਦੇ ਮੌਕੇ?
ਅਸੀਂ ਕਹਾਂਗੇ ਗੁਰੂ ਦੀ ਗੱਲ ਮੰਨੋ। ਪਾਤਸ਼ਾਹ ਨੇ ਦੱਸਿਆ ਆਪਾਂ ਨੂੰ ਬਾਰ-ਬਾਰ। ਪੰਜਵਾਂ ਸ਼ਬਦ ਅਸੀਂ ਦੁਪਹਿਰੇ ਵੀ ਕਿਹਾ ਸੀ, ਨਾਮ ਹੈ। ਇੱਕ ਓੰਕਾਰ ਸਤਨਾਮ, ਬਿਨ ਨਾਵੇਂ ਨਾਹੀ ਕੋ ਥਾਉ। ਨਾਮ ਜਿਹੜਾ ਹੈ ਨਾ, ਉਹ ਮਿਲਦਾ ਸਾਨੂੰ ਜਦੋਂ ਅਸੀਂ ਅੰਮ੍ਰਿਤ ਛਕਦੇ। ਅੰਮ੍ਰਿਤ ਛਕੇ ਬਗੈਰ ਗੱਲ ਨਹੀਂ ਬਣਨੀ। ਪ੍ਰੋਬਲਮ ਇੱਕ ਵੱਡਾ ਜਿਹੜਾ ਹੈ ਮਨ ਹੈ। ਮਨ ਨਹੀਂ ਸਾਡਾ ਮੰਨਦਾ, ਮਨ ਮੰਨਦਾ ਨਹੀਂ ਔਰ ਮੰਨਣਾ ਵੀ ਨਹੀਂ। ਸੋ ਮਹਾਰਾਜ ਦੱਸਦੇ ਨੇ, ਜੇ ਤੁਹਾਡੇ ਕੋਲ ਨਾਮ ਹੋਏਗਾ ਨਾ, ਫੇਰ ਇਹਨੇ ਮਨ ਨੇ ਮੰਨਣਾ। ਇਹ ਉਲਟਾ ਖੇਲ ਪ੍ਰਮ ਕਾ ਹੈ। ਉਹ ਕਹਿੰਦੇ ਅਸੀਂ ਨਾਮ, ਸਾਡਾ ਮਨ ਮੰਨੇਗਾ ਤੇ ਅਸੀਂ ਅੰਮ੍ਰਿਤ ਛਕਾਂਗੇ। ਇੱਦਾਂ ਹੋਣੀ ਨਹੀਂ ਗੱਲ। ਪਹਿਲਾਂ ਅੰਮ੍ਰਿਤ ਛਕਣਾ ਪੈਣਾ, ਫੇਰ ਮਨ ਮੰਨਣਾ ਹੈ। ਸਭਨਾ ਜੀਆਂ ਮੈਂ ਵਸੇ ਪ੍ਰਭ ਦਾਤਾ, ਉਹ ਇੱਕੋ ਹੀ ਹੈ। ਜਿਨ ਇਹ ਜਾਣ ਪਛਾਣਿਆ, ਸਹਿਜੇ ਹੀ ਨਾਮ ਮਿਲੇ ਮਨ ਮਾਨਿਆ। ਪਹਿਲਾਂ ਨਾਮ ਹੋਏਗਾ, ਫੇਰ ਮਨ ਮੰਨਣਾ। ਮਨ ਨਹੀਂ ਮੰਨ ਸਕਦਾ ਨਹੀਂ ਤਾਂ। ਸਾਰੇ ਕਹਿੰਦੇ ਨਾ ਮੈਂ ਤਿਆਰ ਨਹੀਂ, ਮਨ ਨਹੀਂ ਕਹਿ ਰਿਹਾ। ਸੋ ਪਾਤਸ਼ਾਹ ਬਾਣੀ ਚ ਆਪਾਂ ਨੂੰ ਦੱਸਦੇ ਨੇ, ਅਸੀਂ ਗੁਰੂ ਵਾਲੇ ਬਣੀਏ ਫੇਰ ਹੀ, ਨਹੀਂ ਤਾਂ ਅਸੀਂ ਕਦਰ ਨਹੀਂ ਪਾਈ ਮਹਾਰਾਜ ਦੇ, ਕਦਰ ਹੀ ਨਹੀਂ ਪਾਈ। ਐਡੀਆਂ ਸ਼ਹਾਦਤਾਂ ਕਰ ਦਿੱਤੀਆਂ ਸਾਡੇ ਵਾਸਤੇ, ਤਾਂਹੀਓ ਦਸਤਾਰਾਂ ਸਜੀਆਂ, ਅਸੀਂ ਸਰਦਾਰ ਬਣੇ ਆ। ਲੇਕਿਨ ਇਹ ਵੀ ਕਿਹਾ ਅਸੀਂ ਸਿੱਖ ਹਾਂ, ਸਿੱਖੀ ਸਿੱਖਿਆ ਗੁਰ ਵਿਚਾਰ। ਹਾਂਜੀ, ਸੋ ਬਹੁਤ ਧੰਨਵਾਦ ਹੈ, ਆਪ ਜੀ ਨੇ ਮੌਕਾ ਦਿੱਤਾ ਹੈ ਦੋ ਬਚਨ ਕਹਿਣ ਵਾਸਤੇ। ਸਾਰੀ ਦੁਨੀਆ ਵਿੱਚ ਜੈ ਜੈਕਾਰ ਹੈ। ਹੈਂ, ਹਿੰਦ ਦੀ ਚਾਦਰ ਨਹੀਂ ਪਾਤਸ਼ਾਹ, ਦੁਨੀਆ ਦੀ ਚਾਦਰ ਨੇ, ਲੁਕਾਈ ਦੀ ਚਾਦਰ ਨੇ। ਹਾਂਜੀ, ਉਹਨਾਂ ਦੇ ਪੈਗਾਮ ਹੀ ਐਸੇ ਨੇ ਔਰ ਉਹਨਾਂ ਦੀ ਜਿਹੜੀ ਹੈ, ਇਹਨੂੰ ਕਹਿ ਹੀ ਨਹੀਂ ਸਕਦੇ, ਸ਼ਹਾਦਤ ਦਾ ਵੀ ਕੋਈ ਹੋਰ ਸ਼ਬਦ ਚਾਹੀਦਾ।
ਹੂੰ ਆਪੇ ਜਾ ਕੇ ਇਸ ਤਰ੍ਹਾਂ ਕਰ ਦੇਣਾ, ਹਾਜ਼ਰ ਹੋ ਜਾਣਾ। ਸੋ ਬਹੁਤ ਵੱਡੀ ਸਾਰਿਆਂ ਨੂੰ ਆਪਾਂ ਨੂੰ ਵਧਾਈਆਂ, ਲੇਕਿਨ ਮਹਾਰਾਜ ਦਾ ਇਹ ਅਹਿਸਾਸ ਕਰੀਏ, ਫਿਰ ਮਹਾਰਾਜ ਕਿਰਪਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ।
ਯੂਕੇ ਤੋਂ ਉਚੇਚੇ ਤੌਰ ਤੇ ਇੱਥੇ ਪਹੁੰਚੀ ਹੋਈ ਸੰਗਤ ਹੈ, ਤਾਂ ਇਹਨਾਂ ਵੱਲੋਂ ਲਗਾਤਾਰ ਸੇਵਾਵਾਂ ਵੀ ਨਿਭਾਈਆਂ ਜਾ ਰਹੀਆਂ ਨੇ। ਸ਼੍ਰੀ ਅਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਸਿਜਦਾ ਵੀ ਕੀਤਾ ਜਾ ਰਿਹਾ ਹੈ। ਤਾਂ ਇੱਕੋ ਇੱਕ ਕਹਿਣਾ ਹੈ ਇਸ ਗੱਲ ਦੇ ਵਿੱਚ ਕਿ ਨਾਮ ਜਪੀਏ, ਅੰਮ੍ਰਿਤ ਵਾਲੇ ਬਣੀਏ ਤੇ ਗੁਰੂ ਸਾਹਿਬ ਜੀ ਦੇ ਦਰਸਾਏ ਹੋਏ ਮਾਰਗ ਤੇ ਚੱਲੀਏ। ਸ਼੍ਰੀ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੋਂ ਹੋਰ ਵੱਖ-ਵੱਖ ਤਸਵੀਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮਣੀ ਮਣੀ ਕੇ ਸੁਰਿੰਦਰਪਾਲ ਸਿੰਘ ਰਪਾਲ ਅਤੇ ਹਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਧੰਨਵਾਦ। ਸ਼੍ਰੀ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੇ ਪਹੁੰਚੇ ਹੋਏ ਹਾਂ, ਜਿੱਥੇ ਅਲੌਕਿਕ ਨਜ਼ਾਰੇ ਦੇਖਣ ਨੂੰ ਮਿਲ ਰਹੇ ਨੇ। ਖਾਲਸਾਈ ਜਾਹੋ ਜਲਾਲ ਦੇਖਣ ਨੂੰ ਮਿਲ ਰਿਹਾ ਏ ਤੇ ਚਾਰੇ ਪਾਸੇ ਰੌਣਕਾਂ ਨੇ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਮਨਾਈ ਜਾ ਰਹੀ ਹੈ। ਸਿੱਖ ਸੰਗਤਾਂ ਇਤਿਹਾਸ ਜਾਣ ਰਹੀਆਂ ਨੇ, ਇਤਿਹਾਸ ਜਾਣ ਕੇ ਮਾਣ ਵੀ ਮਹਿਸੂਸ ਕਰ ਰਹੀਆਂ ਨੇ। ਦੇਸ਼ ਹੀ ਨਹੀਂ, ਵਿਦੇਸ਼ ਦੇ ਵਿੱਚੋਂ ਵੀ ਸਿੱਖ ਸੰਗਤਾਂ ਹੁੰਮ ਹੁਮਾ ਕੇ ਇੱਥੇ ਪਹੁੰਚ ਰਹੀਆਂ ਨੇ ਤੇ ਇਸ ਵੇਲੇ ਯੂਕੇ ਤੋਂ ਵੀ ਉਚੇਚੇ ਤੌਰ ਤੇ ਸੰਗਤ ਪਹੁੰਚੀ ਹੋਈ ਹੈ। ਗੱਲਬਾਤ ਵੀ ਕਰਾਂਗੇ ਕਿਵੇਂ ਦਾ ਅਨੁਭਵ ਰਿਹਾ, ਉਚੇਚੇ ਤੌਰ ਤੇ ਇੱਥੇ ਪਹੁੰਚੇ ਹੋਏ ਨੇ। ਸਾਡੇ ਨਾਲ ਨੇ ਇਸ ਵੇਲੇ ਭਾਈ ਸਾਹਿਬ ਭਾਈ ਮਹਿੰਦਰ ਸਿੰਘ ਜੀ ਅਤੇ ਉਹਨਾਂ ਦੇ ਨਾਲ ਹੋਰ ਸਿੰਘ ਜਿਹੜੇ ਇਸ ਵੇਲੇ ਸ਼੍ਰੀ ਅਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਪਹੁੰਚੇ ਹੋਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਆ ਸ਼੍ਰੀ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੇ ਪਹੁੰਚੇ ਹੋ, ਵੱਡੇ ਸਮਾਗਮ ਹੋ ਰਹੇ ਨੇ, ਉਚੇਚੇ ਤੌਰ ਤੇ ਪਹੁੰਚੇ ਹੋ।
ਜੀ ਜੀ
ਸਭ ਤੋਂ ਪਹਿਲਾਂ ਤਾਂ ਕਿਵੇਂ ਦਾ ਅਨੁਭਵ ਰਿਹਾ, ਕੀ ਕੁਝ ਮਕਸਦ ਰਿਹਾ, ਉਚੇਚੇ ਤੌਰ ਤੇ ਤੁਸੀਂ ਆਏ ਹੋ?
ਜੋ ਅਸੀਂ ਕਹੀਏ ਕਿ ਸਾਡੇ ਗੁਰੂ ਮਹਾਰਾਜ ਨੇ ਜੋ ਲਾਸਾਨੀ ਵਿਰਸਾ ਸਾਨੂੰ ਸਿੱਖਾਂ ਨੂੰ ਬਖਸ਼ਿਆ, ਦੁਨੀਆ 'ਚ ਕਿਸੇ ਨੇ ਨਹੀਂ ਬਖਸ਼ ਬਖਸ਼ਿਆ, ਨਾ ਬਖਸ਼ ਸਕਣਾ ਕਿਸੇ ਨੂੰ। ਸਾਨੂੰ ਉਹ ਜਿਹੜਾ ਵਿਰਸਾ ਹੈ, ਅੰਦਰ ਝਾਤੀ ਮਾਰ ਕੇ ਦੇਖਣੀ ਚਾਹੀਦੀ, ਅਸੀਂ ਉਹਨੂੰ ਸੰਭਾਲ ਰਹੇ ਹਾਂ ਕਿ ਨਹੀਂ। ਪਾਤਸ਼ਾਹ ਦਾ ਐਡਾ ਵੱਡਾ ਵਿਰਸਾ ਹੈ। ਆਪਾਂ ਜਾਣਦੇ ਹਾਂ, ਮਹਾਰਾਜ ਕਹਿੰਦੇ ਨੇ, ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਢੀਠ, ਵਿਛੜਿਆ ਮੇਲੇ ਪ੍ਰਭੂ ਹਰ ਦਰਗਾਹ ਕਾ ਬਸੀਠ। ਬਸੀਠ ਵਕੀਲ ਹੁੰਦਾ, ਦਰਗਾਹ ਦੇ ਵਿੱਚ ਸਾਨੂੰ ਹੱਥ ਫੜ ਕੇ ਅੱਗੇ ਕਰ ਦਿੰਦਾ। ਹਰ ਨਾਮੋ ਮੰਤਰ ਦੜਾਇਂਦਾ ਕੱਟੇ ਹਉਮੈ ਰੋਗ, ਨਾਨਕ ਸਤਿਗੁਰ ਤਿਨਾ ਮਿਲਾਇਆ ਜਿਨ੍ਹਾਂ ਧੁਰੇ ਪਿਆ ਸੰਜੋਗ। ਐਡਾ ਵੱਡਾ ਵਿਰਸਾ ਹੈ ਸਾਡਾ। ਪਤਾ ਲੱਗਿਆ ਕਿ ਪਚਾਨਵੇਂ ਦਿਨ ਲੱਗੇ ਨੇ ਅਸਾਮ ਤੋਂ ਆਏ ਨੇ ਪਾਤਸ਼ਾਹ। ਹਾਂਜੀ, ਕਿੰਨੀਆਂ ਸਟੇਟਾਂ ਤੋਂ ਹੁੰਦੇ ਹੋਏ ਇਹ ਸਾਰੀ ਦੁਨੀਆ ਦੇ ਵਿੱਚ, ਕਿਉਂਕਿ ਅਲੌਕਿਕ ਗੱਲ ਹੋਈ ਹੈ ਤੇ ਆਪਾਂ ਉਹਦੇ ਵਿਰਸੇ ਦੇ ਹੱਕਦਾਰ ਹਾਂ ਜੇ ਅਸੀਂ ਮਹਿਸੂਸ ਕਰੀਏ।
ਸੋ ਅਸੀਂ ਇਹੀ ਕਹਿੰਦੇ ਆ, ਮਹਾਰਾਜ ਵਾਸਤੇ ਅਸੀਂ ਕੀ ਦੇ ਸਕਦੇ ਹਾਂ? ਕੁਛ ਦੇ ਸਕਦੇ ਹੀ ਨਹੀਂ ਸਾਡੇ ਕੋਲ। ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨੀਏ ਪਾਈਏ। ਅਸੀਂ ਹੁਕਮ ਮੰਨੀਏ ਪਾਤਸ਼ਾਹ ਦਾ, ਹੁਕਮ ਮੰਨੀਏ, ਪ੍ਰੇਮ ਦਾ ਖੇਡ ਆ ਉਹਨਾਂ ਦਾ, ਫਿਰ ਕਿਰਪਾ ਕਰਨਗੇ। ਕਿੱਡੀ ਵੱਡੀ ਗੱਲ ਕਹਿਤੀ ਹੈ, ਸਭਨਾ ਜੀਆਂ ਕਾ ਇੱਕੋ ਦਾਤਾ, ਸੋ ਮੈਂ ਵਿਸਰ ਨਾ ਜਾਈ। ਦੋ ਭਾਵ ਨੇ ਕਿ ਮਾਲਕ ਸਾਰਿਆਂ ਦਾ ਦਾਤਾ ਹੈ, ਲੇਕਿਨ ਵੱਡਾ ਭਾਵ ਇੱਕ ਇਹ ਹੈ, ਮੈਨੂੰ ਨਾ ਭੁੱਲੇ, ਮੈਂ ਕਿਸੇ ਨੂੰ ਨਫ਼ਰਤ ਨਾ ਕਰਾਂ, ਕਿਉਂਕਿ ਉਹ ਵੀ ਬਾਪੂ ਹੈ, ਮੇਰਾ ਬਾਪੂ ਹੈ ਤੇ ਉਹਨਾਂ ਦਾ ਵੀ ਬਾਪੂ ਹੈ ਪਿਆਰ ਵਾਲਾ। ਸੋ ਆਪ ਜੀ ਨੂੰ ਬਹੁਤ ਬਹੁਤ ਵਧਾਈਆਂ। ਦੇਖੋ ਕਿੰਨੇ ਖੇੜੇ ਨੇ ਹੈ ਮਹਾਰਾਜ ਦੀ ਸ਼ਹੀਦੀ ਜਿਹੜੀ ਹੈ, ਇਸ ਦਾ ਸਮਾਗਮ ਕਦੇ ਬਣਨਾ ਨਹੀਂ ਹੈ। ਆਪਾਂ ਭਾਗਾਂ ਵਾਲੇ ਹਾਂ ਕਿ ਜੇ ਤੁਰਦੇ ਫਿਰਦੇ ਹਾਂ ਤੇ ਆਪਾਂ ਇਹ ਦਰਸ਼ਨ ਕਰ ਸਕਦੇ ਹਾਂ। ਬਹੁਤ ਬਹੁਤ ਤੁਹਾਡਾ ਧੰਨਵਾਦ
ਕਿਵੇਂ ਦਾ ਅਨੁਭਵ ਰਿਹਾ ਜਦੋਂ ਦਾ ਤੁਸੀਂ ਸਾਰਾ ਜਲੌ ਦੇਖ ਰਹੇ ਹੋ, ਸੰਗਤ ਹੁੰਮ ਹੁਮਾ ਕੇ ਆ ਰਹੀ ਹੈ, ਸਮਾਗਮ ਹੋ ਰਹੇ ਨੇ, ਅਲੱਗ ਤਰੀਕੇ ਦਾ ਇੱਕ ਇਤਿਹਾਸ ਵੀ ਸਿਰਜਿਆ ਜਾ ਰਿਹਾ ਹੈ।
ਜੀ। ਬਿਲਕੁਲ ਸਾਰਾ ਬਹੁਤ ਅਲੌਕਿਕ ਨਜ਼ਾਰੇ ਨੇ, ਪਿਆਰ ਨਾਲ ਸਾਰਿਆਂ ਦੇ ਦਿਲ ਅਸੀਂ ਦੇਖਦੇ ਹਾਂ ਭਰੇ ਹੋਏ ਨੇ ਪਿਆਰ ਨਾਲ। ਲੇਕਿਨ ਸਾਨੂੰ ਬਾਰ-ਬਾਰ ਇਹ ਆਉਂਦਾ ਹੈ, ਅਸੀਂ ਮਾਲਕ ਦੇ ਮਾਲਕ ਦੀ ਇਹ ਸ਼ਹਾਦਤ ਦੇ ਕਦਰਦਾਨ ਹੈਗੇ ਆ। ਅਸੀਂ ਕਦਰ ਕੀਤੀ ਆ, ਦਿਲੋਂ ਕੀਤੀ ਆ, ਹਿਰਦੇ ਤੋਂ, ਤੇ ਜੇ ਨਹੀਂ ਕੀਤੀ ਤਾਂ ਕਰੀਏ। ਇਹ ਕਹਿੰਦੇ
ਸੰਗਤ ਨੂੰ ਕੀ ਅਪੀਲ ਕਰੋਗੇ ਇਸ ਦਿਹਾੜੇ ਦੇ ਮੌਕੇ?
ਅਸੀਂ ਕਹਾਂਗੇ ਗੁਰੂ ਦੀ ਗੱਲ ਮੰਨੋ। ਪਾਤਸ਼ਾਹ ਨੇ ਦੱਸਿਆ ਆਪਾਂ ਨੂੰ ਬਾਰ-ਬਾਰ। ਪੰਜਵਾਂ ਸ਼ਬਦ ਅਸੀਂ ਦੁਪਹਿਰੇ ਵੀ ਕਿਹਾ ਸੀ, ਨਾਮ ਹੈ। ਇੱਕ ਓੰਕਾਰ ਸਤਨਾਮ, ਬਿਨ ਨਾਵੇਂ ਨਾਹੀ ਕੋ ਥਾਉ। ਨਾਮ ਜਿਹੜਾ ਹੈ ਨਾ, ਉਹ ਮਿਲਦਾ ਸਾਨੂੰ ਜਦੋਂ ਅਸੀਂ ਅੰਮ੍ਰਿਤ ਛਕਦੇ। ਅੰਮ੍ਰਿਤ ਛਕੇ ਬਗੈਰ ਗੱਲ ਨਹੀਂ ਬਣਨੀ। ਪ੍ਰੋਬਲਮ ਇੱਕ ਵੱਡਾ ਜਿਹੜਾ ਹੈ ਮਨ ਹੈ। ਮਨ ਨਹੀਂ ਸਾਡਾ ਮੰਨਦਾ, ਮਨ ਮੰਨਦਾ ਨਹੀਂ ਔਰ ਮੰਨਣਾ ਵੀ ਨਹੀਂ। ਸੋ ਮਹਾਰਾਜ ਦੱਸਦੇ ਨੇ, ਜੇ ਤੁਹਾਡੇ ਕੋਲ ਨਾਮ ਹੋਏਗਾ ਨਾ, ਫੇਰ ਇਹਨੇ ਮਨ ਨੇ ਮੰਨਣਾ। ਇਹ ਉਲਟਾ ਖੇਲ ਪ੍ਰਮ ਕਾ ਹੈ। ਉਹ ਕਹਿੰਦੇ ਅਸੀਂ ਨਾਮ, ਸਾਡਾ ਮਨ ਮੰਨੇਗਾ ਤੇ ਅਸੀਂ ਅੰਮ੍ਰਿਤ ਛਕਾਂਗੇ। ਇੱਦਾਂ ਹੋਣੀ ਨਹੀਂ ਗੱਲ। ਪਹਿਲਾਂ ਅੰਮ੍ਰਿਤ ਛਕਣਾ ਪੈਣਾ, ਫੇਰ ਮਨ ਮੰਨਣਾ ਹੈ। ਸਭਨਾ ਜੀਆਂ ਮੈਂ ਵਸੇ ਪ੍ਰਭ ਦਾਤਾ, ਉਹ ਇੱਕੋ ਹੀ ਹੈ। ਜਿਨ ਇਹ ਜਾਣ ਪਛਾਣਿਆ, ਸਹਿਜੇ ਹੀ ਨਾਮ ਮਿਲੇ ਮਨ ਮਾਨਿਆ। ਪਹਿਲਾਂ ਨਾਮ ਹੋਏਗਾ ਫੇਰ ਮਨ ਮੰਨਣਾ, ਮਨ ਨਹੀਂ ਮੰਨ ਸਕਦਾ। ਨਹੀਂ ਤਾਂ ਸਾਰੇ ਕਹਿੰਦੇ ਨਾ ਮੈਂ ਤਿਆਰ ਨਹੀਂ, ਮਨ ਨਹੀਂ ਕਹਿ ਰਿਹਾ। ਸੋ ਪਾਤਸ਼ਾਹ ਬਾਣੀ ਚ ਆਪਾਂ ਨੂੰ ਦੱਸਦੇ ਨੇ, ਅਸੀਂ ਗੁਰੂ ਵਾਲੇ ਬਣੀਏ ਫੇਰ ਹੀ, ਨਹੀਂ ਤਾਂ ਅਸੀਂ ਕਦਰ ਨਹੀਂ ਪਾਈ ਮਹਾਰਾਜ ਦੇ।
ਕਦਰ ਹੀ ਨਹੀਂ ਪਾਈ, ਐਡੀਆਂ ਸ਼ਹਾਦਤਾਂ ਕਰ ਦਿੱਤੀਆਂ ਸਾਡੇ ਵਾਸਤੇ। ਤਾਂਹੀਓ ਦਸਤਾਰਾਂ ਸਜੀਆਂ, ਅਸੀਂ ਸਰਦਾਰ ਬਣੇ ਆ। ਲੇਕਿਨ ਇਹ ਵੀ ਕਿਹਾ ਅਸੀਂ ਸਿੱਖ ਹਾਂ, ਸਿੱਖੀ ਸਿੱਖਿਆ ਗੁਰ ਵਿਚਾਰ। ਹਾਂਜੀ, ਸੋ ਬਹੁਤ ਧੰਨਵਾਦ ਹੈ, ਆਪ ਜੀ ਨੇ ਮੌਕਾ ਦਿੱਤਾ ਹੈ ਦੋ ਬਚਨ ਕਹਿਣ ਵਾਸਤੇ। ਸਾਰੀ ਦੁਨੀਆ ਵਿੱਚ ਜੈ ਜੈਕਾਰ ਹੈ। ਹੈਂ, ਹਿੰਦ ਦੀ ਚਾਦਰ ਨਹੀਂ ਪਾਤਸ਼ਾਹ, ਦੁਨੀਆ ਦੀ ਚਾਦਰ ਨੇ, ਲੁਕਾਈ ਦੀ ਚਾਦਰ ਨੇ। ਹਾਂਜੀ, ਉਹਨਾਂ ਦੇ ਪੈਗਾਮ ਹੀ ਐਸੇ ਨੇ ਔਰ ਉਹਨਾਂ ਦੀ ਜਿਹੜੀ ਹੈ, ਇਹਨੂੰ ਕਹਿ ਹੀ ਨਹੀਂ ਸਕਦੇ, ਸ਼ਹਾਦਤ ਦਾ ਵੀ ਕੋਈ ਹੋਰ ਸ਼ਬਦ ਚਾਹੀਦਾ। ਹੂੰ ਆਪੇ ਜਾ ਕੇ ਇਸ ਤਰ੍ਹਾਂ ਕਰ ਦੇਣਾ, ਹਾਜ਼ਰ ਹੋ ਜਾਣਾ। ਸੋ ਬਹੁਤ ਵੱਡੀ ਸਾਰਿਆਂ ਨੂੰ ਆਪਾਂ ਨੂੰ ਵਧਾਈਆਂ, ਲੇਕਿਨ ਮਹਾਰਾਜ ਦਾ ਇਹ ਅਹਿਸਾਸ ਕਰੀਏ, ਫਿਰ ਮਹਾਰਾਜ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ,
ਯੂਕੇ ਤੋਂ ਉਚੇਚੇ ਤੌਰ ਤੇ ਇੱਥੇ ਪਹੁੰਚੀ ਹੋਈ ਸੰਗਤ ਹੈ, ਤਾਂ ਇਹਨਾਂ ਵੱਲੋਂ ਲਗਾਤਾਰ ਸੇਵਾਵਾਂ ਵੀ ਨਿਭਾਈਆਂ ਜਾ ਰਹੀਆਂ ਨੇ। ਸ਼੍ਰੀ ਅਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਸਿਜਦਾ ਵੀ ਕੀਤਾ ਜਾ ਰਿਹਾ ਹੈ। ਤਾਂ ਇੱਕੋ ਇੱਕ ਕਹਿਣਾ ਹੈ ਇਸ ਗੱਲ ਦੇ ਵਿੱਚ ਕਿ ਨਾਮ ਜਪੀਏ, ਅੰਮ੍ਰਿਤ ਵਾਲੇ ਬਣੀਏ ਤੇ ਗੁਰੂ ਸਾਹਿਬ ਜੀ ਦੇ ਦਰਸਾਏ ਹੋਏ ਮਾਰਗ ਤੇ ਚੱਲੀਏ। ਸ਼੍ਰੀ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੋਂ ਹੋਰ ਵੱਖ-ਵੱਖ ਤਸਵੀਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮਣੀ ਕੇ ਸੁਰਿੰਦਰਪਾਲ ਸਿੰਘ ਰਪਾਲ ਅਤੇ ਹਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਧੰਨਵਾਦ। ਸ਼੍ਰੀ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੇ ਪਹੁੰਚੇ ਹੋਏ ਹਾਂ, ਜਿੱਥੇ ਅਲੌਕਿਕ ਨਜ਼ਾਰੇ ਦੇਖਣ ਨੂੰ ਮਿਲ ਰਹੇ ਨੇ। ਖਾਲਸਾਈ ਜਾਹੋ ਜਲਾਲ ਦੇਖਣ ਨੂੰ ਮਿਲ ਰਿਹਾ ਏ ਤੇ ਚਾਰੇ ਪਾਸੇ ਰੌਣਕਾਂ ਨੇ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਮਨਾਈ ਜਾ ਰਹੀ ਹੈ। ਸਿੱਖ ਸੰਗਤਾਂ ਇਤਿਹਾਸ ਜਾਣ ਰਹੀਆਂ ਨੇ, ਇਤਿਹਾਸ ਜਾਣ ਕੇ ਮਾਣ ਵੀ ਮਹਿਸੂਸ ਕਰ ਰਹੀਆਂ ਨੇ। ਦੇਸ਼ ਹੀ ਨਹੀਂ, ਵਿਦੇਸ਼ ਦੇ ਵਿੱਚੋਂ ਵੀ ਸਿੱਖ ਸੰਗਤਾਂ ਹੁੰਮ ਹੁਮਾ ਕੇ ਇੱਥੇ ਪਹੁੰਚ ਰਹੀਆਂ ਨੇ ਤੇ ਇਸ ਵੇਲੇ ਯੂਕੇ ਤੋਂ ਵੀ ਉਚੇਚੇ ਤੌਰ ਤੇ ਸੰਗਤ ਪਹੁੰਚੀ ਹੋਈ ਹੈ। ਗੱਲਬਾਤ ਵੀ ਕਰਾਂਗੇ ਕਿਵੇਂ ਦਾ ਅਨੁਭਵ ਰਿਹਾ, ਉਚੇਚੇ ਤੌਰ ਤੇ ਇੱਥੇ ਪਹੁੰਚੇ ਹੋਏ ਨੇ। ਸਾਡੇ ਨਾਲ ਨੇ ਇਸ ਵੇਲੇ ਭਾਈ ਸਾਹਿਬ ਭਾਈ ਮਹਿੰਦਰ ਸਿੰਘ ਜੀ ਅਤੇ ਉਹਨਾਂ ਦੇ ਨਾਲ ਹੋਰ ਸਿੰਘ ਜਿਹੜੇ ਇਸ ਵੇਲੇ ਸ਼੍ਰੀ ਅਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਪਹੁੰਚੇ ਹੋਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਆ ਸ਼੍ਰੀ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੇ ਪਹੁੰਚੇ ਹੋ, ਵੱਡੇ ਸਮਾਗਮ ਹੋ ਰਹੇ ਨੇ, ਉਚੇਚੇ ਤੌਰ ਤੇ ਪਹੁੰਚੇ ਹੋ।
ਜੀ ਜੀ
ਸਭ ਤੋਂ ਪਹਿਲਾਂ ਤਾਂ ਕਿਵੇਂ ਦਾ ਅਨੁਭਵ ਰਿਹਾ, ਕੀ ਕੁਝ ਮਕਸਦ ਰਿਹਾ, ਉਚੇਚੇ ਤੌਰ ਤੇ ਤੁਸੀਂ ਆਏ ਹੋ?
ਜੋ ਅਸੀਂ ਕਹੀਏ ਕਿ ਸਾਡੇ ਗੁਰੂ ਮਹਾਰਾਜ ਨੇ ਜੋ ਲਾਸਾਨੀ ਵਿਰਸਾ ਸਾਨੂੰ ਸਿੱਖਾਂ ਨੂੰ ਬਖਸ਼ਿਆ, ਦੁਨੀਆ 'ਚ ਕਿਸੇ ਨੇ ਨਹੀਂ ਬਖਸ਼ ਬਖਸ਼ਿਆ, ਨਾ ਬਖਸ਼ ਸਕਣਾ ਕਿਸੇ ਨੂੰ। ਸਾਨੂੰ ਉਹ ਜਿਹੜਾ ਵਿਰਸਾ ਹੈ, ਅੰਦਰ ਝਾਤੀ ਮਾਰ ਕੇ ਦੇਖਣੀ ਚਾਹੀਦੀ, ਅਸੀਂ ਉਹਨੂੰ ਸੰਭਾਲ ਰਹੇ ਹਾਂ ਕਿ ਨਹੀਂ। ਪਾਤਸ਼ਾਹ ਦਾ ਐਡਾ ਵੱਡਾ ਵਿਰਸਾ ਹੈ, ਆਪਾਂ ਜਾਣਦੇ ਹਾਂ। ਮਹਾਰਾਜ ਕਹਿੰਦੇ ਨੇ, ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਢੀਠ, ਵਿਛੜਿਆ ਮੇਲੇ ਪ੍ਰਭੂ ਹਰ ਦਰਗਾਹ ਕਾ ਬਸੀਠ। ਬਸੀਠ ਵਕੀਲ ਹੁੰਦਾ, ਦਰਗਾਹ ਦੇ ਵਿੱਚ ਸਾਨੂੰ ਹੱਥ ਫੜ ਕੇ ਅੱਗੇ ਕਰ ਦਿੰਦਾ। ਹਰ ਨਾਮੋ ਮੰਤਰ ਦੜਾਇਂਦਾ ਕੱਟੇ ਹਉਮੈ ਰੋਗ, ਨਾਨਕ ਸਤਿਗੁਰ ਤਿਨਾ ਮਿਲਾਇਆ ਜਿਨ੍ਹਾਂ ਧੁਰੇ ਪਿਆ ਸੰਜੋਗ। ਐਡਾ ਵੱਡਾ ਵਿਰਸਾ ਹੈ ਸਾਡਾ। ਪਤਾ ਲੱਗਿਆ ਕਿ ਪਚਾਨਵੇਂ ਦਿਨ ਲੱਗੇ ਨੇ ਅਸਾਮ ਤੋਂ ਆਏ ਨੇ ਪਾਤਸ਼ਾਹ। ਹਾਂਜੀ, ਕਿੰਨੀਆਂ ਸਟੇਟਾਂ ਤੋਂ ਹੁੰਦੇ ਹੋਏ ਇਹ ਸਾਰੀ ਦੁਨੀਆ ਦੇ ਵਿੱਚ, ਕਿਉਂਕਿ ਅਲੌਕਿਕ ਗੱਲ ਹੋਈ ਹੈ ਤੇ ਆਪਾਂ ਉਹਦੇ ਵਿਰਸੇ ਦੇ ਹੱਕਦਾਰ ਹਾਂ ਜੇ ਅਸੀਂ ਮਹਿਸੂਸ ਕਰੀਏ। ਸੋ ਅਸੀਂ ਇਹੀ ਕਹਿੰਦੇ ਹਾਂ, ਮਹਾਰਾਜ ਵਾਸਤੇ ਅਸੀਂ ਕੀ ਦੇ ਸਕਦੇ ਹਾਂ? ਕੁਛ ਦੇ ਸਕਦੇ ਹੀ ਨਹੀਂ ਸਾਡੇ ਕੋਲ। ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨੀਏ ਪਾਈਏ। ਅਸੀਂ ਹੁਕਮ ਮੰਨੀਏ ਪਾਤਸ਼ਾਹ ਦਾ, ਹੁਕਮ ਮੰਨੀਏ, ਪ੍ਰੇਮ ਦਾ ਖੇਡ ਆ ਉਹਨਾਂ ਦਾ, ਫਿਰ ਕਿਰਪਾ ਕਰਨਗੇ। ਕਿੱਡੀ ਵੱਡੀ ਗੱਲ ਕਹਿਤੀ ਹੈ, ਸਭਨਾ ਜੀਆਂ ਕਾ ਇੱਕੋ ਦਾਤਾ, ਸੋ ਮੈਂ ਵਿਸਰ ਨਾ ਜਾਈ। ਦੋ ਭਾਵ ਨੇ ਕਿ ਮਾਲਕ ਸਾਰਿਆਂ ਦਾ ਦਾਤਾ ਹੈ, ਲੇਕਿਨ ਵੱਡਾ ਭਾਵ ਇੱਕ ਇਹ ਹੈ, ਮੈਨੂੰ ਨਾ ਭੁੱਲੇ, ਮੈਂ ਕਿਸੇ ਨੂੰ ਨਫ਼ਰਤ ਨਾ ਕਰਾਂ, ਕਿਉਂਕਿ ਉਹ ਵੀ ਬਾਪੂ ਹੈ, ਮੇਰਾ ਬਾਪੂ ਹੈ ਤੇ ਉਹਨਾਂ ਦਾ ਵੀ ਬਾਪੂ ਹੈ ਪਿਆਰ ਵਾਲਾ। ਸੋ ਆਪ ਜੀ ਨੂੰ ਬਹੁਤ ਬਹੁਤ ਵਧਾਈਆਂ। ਦੇਖੋ ਕਿੰਨੇ ਖੇੜੇ ਨੇ ਹੈ ਮਹਾਰਾਜ ਦੀ ਸ਼ਹੀਦੀ ਜਿਹੜੀ ਹੈ, ਇਸ ਦਾ ਸਮਾਗਮ ਕਦੇ ਬਣਨਾ ਨਹੀਂ ਹੈ। ਆਪਾਂ ਭਾਗਾਂ ਵਾਲੇ ਹਾਂ ਕਿ ਜੇ ਤੁਰਦੇ ਫਿਰਦੇ ਹਾਂ ਤੇ ਆਪਾਂ ਇਹ ਦਰਸ਼ਨ ਕਰ ਸਕਦੇ ਹਾਂ। ਬਹੁਤ ਬਹੁਤ ਤੁਹਾਡਾ ਧੰਨਵਾਦ
ਕਿਵੇਂ ਦਾ ਅਨੁਭਵ ਰਿਹਾ ਜਦੋਂ ਦਾ ਤੁਸੀਂ ਸਾਰਾ ਜਲੌ ਦੇਖ ਰਹੇ ਹੋ, ਸੰਗਤ ਹੁੰਮ ਹੁਮਾ ਕੇ ਆ ਰਹੀ ਹੈ, ਸਮਾਗਮ ਹੋ ਰਹੇ ਨੇ, ਅਲੱਗ ਤਰੀਕੇ ਦਾ ਇੱਕ ਇਤਿਹਾਸ ਵੀ ਸਿਰਜਿਆ ਜਾ ਰਿਹਾ ਹੈ।
ਜੀ। ਬਿਲਕੁਲ ਸਾਰਾ ਬਹੁਤ ਅਲੌਕਿਕ ਨਜ਼ਾਰੇ ਨੇ, ਪਿਆਰ ਨਾਲ ਸਾਰਿਆਂ ਦੇ ਦਿਲ ਅਸੀਂ ਦੇਖਦੇ ਹਾਂ ਭਰੇ ਹੋਏ ਨੇ ਪਿਆਰ ਨਾਲ। ਲੇਕਿਨ ਸਾਨੂੰ ਬਾਰ-ਬਾਰ ਇਹ ਆਉਂਦਾ ਹੈ, ਅਸੀਂ ਮਾਲਕ ਦੇ ਮਾਲਕ ਦੀ ਇਹ ਸ਼ਹਾਦਤ ਦੇ ਕਦਰਦਾਨ ਹੈਗੇ ਆ। ਅਸੀਂ ਕਦਰ ਕੀਤੀ ਆ, ਦਿਲੋਂ ਕੀਤੀ ਆ, ਹਿਰਦੇ ਤੋਂ, ਤੇ ਜੇ ਨਹੀਂ ਕੀਤੀ ਤਾਂ ਕਰੀਏ। ਇਹ ਕਹਿੰਦੇ
ਸੰਗਤ ਨੂੰ ਕੀ ਅਪੀਲ ਕਰੋਗੇ ਇਸ ਦਿਹਾੜੇ ਦੇ ਮੌਕੇ?
ਅਸੀਂ ਕਹਾਂਗੇ ਗੁਰੂ ਦੀ ਗੱਲ ਮੰਨੋ। ਪਾਤਸ਼ਾਹ ਨੇ ਦੱਸਿਆ ਆਪਾਂ ਨੂੰ ਬਾਰ-ਬਾਰ। ਪੰਜਵਾਂ ਸ਼ਬਦ ਅਸੀਂ ਦੁਪਹਿਰੇ ਵੀ ਕਿਹਾ ਸੀ, ਨਾਮ ਹੈ ਇੱਕ ਓੰਕਾਰ ਸਤਨਾਮ।
ਬਿਨ ਨਾਵੇਂ ਨਾਹੀ ਕੋ ਥਾਉ। ਨਾਮ ਜਿਹੜਾ ਹੈ ਨਾ, ਉਹ ਮਿਲਦਾ ਸਾਨੂੰ ਜਦੋਂ ਅਸੀਂ ਅੰਮ੍ਰਿਤ ਛਕਦੇ। ਅੰਮ੍ਰਿਤ ਛਕੇ ਬਗੈਰ ਗੱਲ ਨਹੀਂ ਬਣਨੀ। ਪ੍ਰੋਬਲਮ ਇੱਕ ਵੱਡਾ ਜਿਹੜਾ ਹੈ ਮਨ ਹੈ। ਮਨ ਨਹੀਂ ਸਾਡਾ ਮੰਨਦਾ, ਮਨ ਮੰਨਦਾ ਨਹੀਂ ਔਰ ਮੰਨਣਾ ਵੀ ਨਹੀਂ। ਸੋ ਮਹਾਰਾਜ ਦੱਸਦੇ ਨੇ, ਜੇ ਤੁਹਾਡੇ ਕੋਲ ਨਾਮ ਹੋਏਗਾ ਨਾ, ਫੇਰ ਇਹਨੇ ਮਨ ਨੇ ਮੰਨਣਾ। ਇਹ ਉਲਟਾ ਖੇਲ ਪ੍ਰਮ ਕਾ ਹੈ। ਉਹ ਕਹਿੰਦੇ ਅਸੀਂ ਨਾਮ, ਸਾਡਾ ਮਨ ਮੰਨੇਗਾ ਤੇ ਅਸੀਂ ਅੰਮ੍ਰਿਤ ਛਕਾਂਗੇ। ਇਦਾਂ ਹੋਣੀ ਨਹੀਂ ਗੱਲ। ਪਹਿਲਾਂ ਅੰਮ੍ਰਿਤ ਛਕਣਾ ਪੈਣਾ, ਫੇਰ ਮਨ ਮੰਨਣਾ ਹੈ। ਸਭਨਾ ਜੀਆਂ ਮੈਂ ਵਸੇ ਪ੍ਰਭ ਦਾਤਾ, ਉਹ ਇੱਕੋ ਹੀ ਹੈ। ਜਿਨ ਇਹ ਜਾਣ ਪਛਾਣਿਆ, ਸਹਿਜੇ ਹੀ ਨਾਮ ਮਿਲੇ ਮਨ ਮਾਨਿਆ। ਪਹਿਲਾਂ ਨਾਮ ਹੋਏਗਾ, ਫੇਰ ਮਨ ਮੰਨਣਾ। ਮਨ ਨਹੀਂ ਮੰਨ ਸਕਦਾ ਨਹੀਂ ਤਾਂ। ਸਾਰੇ ਕਹਿੰਦੇ।